ਮੈਂ ਮਹਿੰਦਰ ਸਿੰਘ ਸਿੱਧੂ, ਚੇਅਰਮੈਨ ਪੰਥ ਸੀਡ ਪੰਜਾਬ। ਪਹਿਲਾਂ ਸਾਰੀ ਸਿੱਖ ਕੌਮ ਨੂੰ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹਫਤਾ ਚੱਲ ਰਿਹਾ ਹੈ, ਬਹੁਤ ਵਧੀਆ ਐਕਚੁਅਲੀ ਇਸ ਵਾਰੀ ਪੰਜਾਬ ਸਰਕਾਰ ਨੇ ਅਤੇ ਸਿੱਖ ਕੌਮ ਨੇ ਬਹੁਤ ਜਿਹੜਾ ਹੈਗਾ ਦੁੱਖ ਭਰਿਆ ਜਿਹੜਾ ਹਫਤਾ ਸਾਡੀ ਪੰਜਾਬ ਲਈ, ਸਿੱਖ ਕੌਮ ਲਈ ਹੈਗਾ, ਉਹਨੂੰ ਮਨਾਇਆ। ਪਹਿਲੀ ਵਾਰ ਹੋਇਆ ਕਿ ਪੰਜਾਬ ਸਰਕਾਰ ਨੇ ਜਿੰਨੇ ਵੀ ਪ੍ਰੋਗਰਾਮ ਸੀਗੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ, ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਇਹਨਾਂ ਹਫ਼ਤਿਆਂ ਦੇ ਵਿੱਚ ਨਹੀਂ ਮਨਾਇਆ ਗਿਆ। ਵੀਹ ਤਰੀਕ ਤੋਂ ਲਾ ਕੇ ਤੀਹ ਤੱਕ ਹੁਕਮ ਸੀਗਾ ਕਿ ਕੋਈ ਵੀ ਖੁਸ਼ੀ ਦਾ ਜਿਹੜਾ ਹੈਗਾ ਕੋਈ ਰੈਲੀ, ਕੋਈ ਜਸ਼ਨ ਨਾ ਮਨਾਇਆ ਜਾਵੇ। ਇਸ ਕਰਕੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵੀ ਇਹਦੇ ਨਾਲ ਜਾਗਰਤੀ ਹੁੰਦੀ ਹੈ ਕਿ ਸਾਡੀਆਂ ਸਰਕਾਰਾਂ ਵੀ ਜਿਹੜੀਆਂ ਜਿਨ੍ਹਾਂ ਮਹਾਨ ਸ਼ਹੀਦਾਂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਖਾਸ ਕਰਕੇ ਆਪਣਾ ਸਾਰਾ ਪਰਿਵਾਰ ਵਾਰਿਆ ਹੈ, ਮੁ ਚਾਲੀ ਮੁਕਤੇ ਸ਼ਹੀਦ ਹੋਏ ਨੇ, ਚਾਰੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਮਾਤਾ ਜੀ ਸ਼ਹੀਦ ਹੋਏ ਨੇ, ਅਤੇ ਉਹਨਾਂ ਦੀ ਖਾਤਰ, ਸਾਡੀ ਖਾਤਰ ਉਹ ਵਾਰ ਕੇ ਗਏ ਨੇ। ਅਸੀਂ ਉਹਨਾਂ ਦੇ ਵਾਸਤੇ ਥੋੜ੍ਹਾ ਜਿਹਾ ਵੀ ਜਸ਼ਨ ਦੇ ਜਿਹੜੇ ਦਿਨ ਨੇ ਉਹ ਨਾ ਮਨਾਏ ਜਾਣ। ਅਤੇ ਮੈਂ ਫਿਰ ਦੁਬਾਰਾ ਸ਼ਹੀਦਾਂ ਨੂੰ ਪ੍ਰਣਾਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।